ਗੁਰਸੇਵਕ ਸਿੰਘ ਜੀ।
ਆਮ ਆਦਮੀ ਪਾਰਟੀ ਨੂੰ 2.5 ਸਾਲ ਹੋ ਗਏ, ਕਿੱਦਾਂ ਦੇਖਦੇ ਇਹਨਾਂ ਦੇ ਕੰਮ?
ਬਹੁਤ ਵਧੀਆ ਜੀ।
ਕਿਹੜੇ ਕਿਹੜੇ ਕੰਮ ਵਧੀਆ ਲੱਗੇ?
ਸਾਰੇ ਹੀ ਕੰਮ ਵਧੀਆ ਹੋਏ ਜੀ। ਕਿਸਾਨਾਂ ਲਈ ਬਿਜਲੀ ਵਧੀਆ ਆਈ ਹੈ ਜੀ, 8 ਘੰਟੇ ਲਾਈਟ ਬਹੁਤ ਵਧੀਆ ਆਈ ਹੈ ਜੀ। ਬਾਕੀ 600 ਯੂਨਿਟ ਮੁਫਤ ਆ, ਸਰਕਾਰੀ ਨੌਕਰੀਆਂ ਮਿਲੀਆਂ ਨੇ ਜੀ। ਜੋ ਵੀ ਕੰਮ ਕਰ ਰਹੀ ਹੈ ਸਰਕਾਰ, ਵਧੀਆ ਕਰ ਰਹੀ ਹੈ ਜੀ।
ਟੋਲ ਪਲਾਜ਼ੇ ਕਿਹਦੀ ਸਰਕਾਰ ਦੇਖਣੀ?
ਅਸੀਂ ਝਾੜੂ ਸਰਕਾਰ ਹੀ ਦੇਖਣੀ ਚਾਹੁੰਦੇ, ਮਾਨ ਸਰਕਾਰ।
ਗੁਰਤੇਜ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਸਰਕਾਰ ਕਿੱਦਾਂ ਦੀ?
ਸਰਕਾਰ ਟੌਪ ਤੇ ਚੱਲ ਰਹੀ ਆ, ਸੋਹਣੇ ਕੰਮ ਕਰ ਰਹੀ ਆ। ਮੁਹੱਲਾ ਕਲੀਨਿਕ, ਲੋਕਾਂ ਨੂੰ ਬੜੀ ਵਧੀਆ ਦਵਾਈ ਫ੍ਰੀ ਮਿਲ ਰਹੀ ਆ। ਫ੍ਰੀ ਆਪਣਾ ਜਿਹੜੀ ਐਜੂਕੇਸ਼ਨ ਦੇ ਬੜਾ ਬੜਾ ਵਧੀਆ ਕੀਤਾ ਰੋਲ ਨਿਭਾ ਰਹੇ ਆ, ਕਿਉਂਕਿ ਅੱਜ ਕੱਲ੍ਹ ਬੱਚਿਆਂ ਨੂੰ ਦੋ ਵਾਰੀ ਫਲ ਫਰੂਟ ਮਿਲਦਾ ਖਾਣ ਲਈ, ਬੱਚਿਆਂ ਨੂੰ ਵਰਦੀਆਂ, ਬੱਚਿਆਂ ਨੂੰ ਕਿਤਾਬਾਂ, ਬੱਚਿਆਂ ਨੂੰ ਬੈਗ ਤੁਰੰਤ ਸਰਕਾਰੀ ਸਕੂਲਾਂ 'ਚ ਮਿਲ ਰਹੇ ਆ। ਤੇ ਦੂਜਾ ਜਿਹੜਾ ਬੀਬੀਆਂ ਨੂੰ ਫ੍ਰੀ ਸਫ਼ਰ ਕੀਤਾ ਹੋਇਆ, ਤਾਂ ਵੀ ਸਰਕਾਰ ਕਹਿੰਦੀ ਆ ਵੀ ਰੋਡਵੇਜ਼ ਅੱਜ ਸਾਡੀ ਪ੍ਰੋਫਿਟ 'ਚ ਜਾ ਰਹੀ ਆ ਫ੍ਰੀ ਸਫ਼ਰ ਕਰਕੇ ਵੀ। ਪਹਿਲਾਂ ਵਾਲੀਆਂ ਸਰਕਾਰਾਂ ਕਹਿੰਦੀਆਂ ਰੋਡਵੇਜ਼ ਘਾਟੇ 'ਚ ਆ ਜੀ, ਘਾਟੇ 'ਚ ਆ, ਸਰਕਾਰੀ ਬੱਸਾਂ ਘਾਟੇ 'ਚ ਆ, ਪਰ ਬੜਾ ਵਧੀਆ ਢੰਗ ਨਾਲ ਕਿਸਾਨਾਂ ਨੂੰ ਬਿਜਲੀ ਜਿਹੜੀ ਬਹੁਤ ਵਧੀਆ ਆ ਰਹੀ ਆ, 9-9 ਘੰਟੇ, 10-10 ਘੰਟੇ ਦਿਨੇ ਬਿਜਲੀ ਆ ਰਹੀ ਆ। ਔਰ ਨਹਿਰੀ ਪਾਣੀ ਪੂਰੀਆਂ ਚੱਲ ਰਿਹਾ ਕੰਮ ਨਹਿਰੀ ਪਾਣੀਆਂ ਦਾ, ਉਹਦੇ ਨਾਲ ਜਿਹੜੀ ਸਾਡੀ ਬਿਜਲੀ ਆ ਉਹ ਵੀ ਸਰਪਲਸ ਹੋ ਰਹੀ ਆ, ਕਿਉਂਕਿ ਜਿਹੜੇ ਗ੍ਰਿਡ ਬਣਿਆ ਨਹਿਰਾਂ ਤੇ ਉਹ ਬੜੇ ਟੌਪ ਤੇ ਚੱਲ ਰਹੇ ਆ, ਬੰਦ ਨਹੀਂ ਹੋਏ। ਜੇ ਨਹਿਰਾਂ ਬੰਦ ਰਹਿੰਦੀਆਂ ਸੀਗੀਆਂ ਤਾਂ ਸਾਡੇ ਕੋਲ ਬਿਜਲੀ ਨਹੀਂ ਸੀ ਆਉਂਦੀ, ਪੰਜਾਬ ਕੋਲੇ ਬਿਜਲੀ ਹੈ ਨਹੀਂ ਸੀ। ਇਸ ਵੇਲੇ ਉਹ ਵੀ ਬੜਾ ਵਧੀਆ ਹੋ ਰਿਹਾ।
ਆਉਣ ਵਾਲੇ ਟਾਈਮ 'ਚ ਕਿਹਦੀ ਸਰਕਾਰ?
ਸਰਕਾਰ ਵੀ ਜਿਹੜਾ ਵਧੀਆ ਕਰੂਗਾ ਉਹੀ ਆਊਗੀ ਸਰਕਾਰ, ਜਿਹੜੇ ਕੰਮ ਵਧੀਆ ਕਰਨਗੇ। ਮਾਨ ਸਾਹਿਬ ਤੇ ਕੋਈ ਸ਼ੱਕ ਹੀ ਨਹੀਂ ਹੈ, ਵਧੀਆ ਕੰਮ ਕਰ ਰਹੇ ਆ, ਸਾਰਾ ਕੁਝ ਹੋ ਰਿਹਾ ਵਾ, ਲੋਕਾਂ ਨੂੰ ਨੌਕਰੀਆਂ ਵੀ ਦੇ ਰਹੇ ਆ। ਤੇ ਬਾਕੀ ਜਿਹੜਾ ਜਿਵੇਂ ਸੈਂਟਰ ਸਰਕਾਰ ਨੇ ਕਰਤਾ ਸੀਗਾ ਵੀ ਅਗਨੀਵੀਰ ਭਰਤੀ ਕਰ ਲਓ, ਵੀ ਉਹ ਜੇ ਕੋਈ ਮਰ ਗਿਆ ਤਾਂ ਕਿਸੇ ਨੂੰ ਕੁਛ ਨਹੀਂ ਦੇਣਾ, ਪਰ ਮਾਨ ਸਾਹਿਬ ਉਹਨਾਂ ਨੂੰ ਵੀ ਕਰੋੜ ਕਰੋੜ ਰੁਪਈਆ ਘਰੇ ਜਾ ਕੇ ਦੇ ਕੇ ਆ ਰਹੇ ਆ। ਕਿੰਨੀ ਵਧੀਆ ਗੱਲ ਆ ਇਹ, ਜਿਹੜਾ ਕਿਸੇ ਦਾ ਬੱਚਾ ਚਲੋ ਸ਼ਹੀਦ ਹੋ ਜਾਂਦਾ, ਨਹੀਂ ਤਾਂ 4 ਸਾਲ ਬਾਅਦ ਸਰਕਾਰ ਕਹਿੰਦੀ ਕੁਛ ਵੀ ਨਹੀਂ ਸਾਡੇ ਕੋਲੇ, ਪਰ ਕਰੋੜ ਕਰੋੜ ਰੁਪਈਆ ਉਹਨਾਂ ਨੂੰ ਵੀ ਦੇ ਰਹੇ ਆ। ਬੜਾ ਵਧੀਆ ਕੰਮ ਕਰ ਰਹੀ ਆ ਸਰਕਾਰ।
ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਸਰਕਾਰ ਨੂੰ 2.5 ਸਾਲ ਹੋ ਗਏ, ਕਿੱਦਾਂ ਦੇਖਦੇ ਹੋ?
2.5 ਸਾਲ ਦੇ ਵਿੱਚ ਕੰਮ ਬਹੁਤ ਵਧੀਆ ਹੋ ਰਹੇ ਆ। ਜੇ ਇੱਕ ਘਰ ਦੇ ਉੱਤੇ ਕਰਜ਼ਾ ਟੁੱਟ ਜੇ 2 ਸਾਲਾਂ 'ਚ ਤਾਂ ਉਹ ਨਹੀਂ ਲਹਿੰਦਾ, ਤਾਂ ਫੇਰ ਪੰਜਾਬ ਆ। ਜੇ ਕੰਮ ਚੰਗੇ ਹੋਏ ਆ, ਕਰਜ਼ਾ ਲਾਹੁਣ ਦੀ ਆਦਤ 'ਚ ਵੀ ਆ ਗਏ, ਬੁੜੀ ਬੀਬੀਆਂ ਵਾਲਾ ਹਜ਼ਾਰ ਹਜ਼ਾਰ ਪੈਸਾ ਦੇਣ ਦੀ ਸਕੀਮ ਵੀ ਤਿਆਰ ਕਰ ਰਹੇ ਆ, ਉਹ ਵੀ ਵੋਟਾਂ ਤੋਂ ਬਾਅਦ ਜਲਦ ਦਿੱਤਾ ਜਾਣਾ। ਤੇ ਕਿਸੇ ਦੀ ਘਾਟ, ਕਿਸੇ ਵੀ ਕੰਮ ਦੀ ਕੋਈ ਘਾਟ ਨਹੀਂ ਦਿੰਦੀ। ਤੇ ਜਦੋਂ ਐਮਪੀ ਬਣ ਜਾਣਗੇ ਤੇ ਉਹਦੇ ਨਾਲ ਹੋਰ ਵੀ ਕੰਮ ਦੀ ਤਰੱਕੀ ਹੋਊਗੀ। ਪੰਜਾਬ ਨੂੰ ਐਮਪੀ ਫੰਡ ਵੀ ਮਿਲਣ ਲੱਗ ਜੂਗਾ। ਕੁਛ ਜਿਹੜਾ ਜੀਐਸਟੀ ਦਾ ਪੈਸਾ ਰੋਕਿਆ ਹੋਇਆ, ਉਹ ਰੁਕਣ ਕਾਰਨ ਜਿਹੜੇ ਕੰਮ ਰੁਕੇ ਹੋਏ ਆ, ਜੇ ਉਹ ਫੰਡ ਵੀ ਮਿਲ ਜੇ ਤਾਂ ਪੰਜਾਬ ਦੇ ਕੰਮ ਤਾਂ ਤੇਜ਼ੀ ਨਾਲ ਬਹੁਤ ਚੱਲ ਸਕਦੇ।
ਅੱਜ ਸਾਡੇ ਰਾਸ਼ਟਰੀ ਸੁਪਰੀਮੋ ਲੁਧਿਆਣਾ ਵਿਖੇ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਰੋਡ ਸ਼ੋਅ ਦੇ ਵਿੱਚ ਆ ਰਹੇ ਨੇ। ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਸ਼ਖਸੀਅਤ ਇਹੀ ਜਿਹੀ ਹੈ, ਜਿੱਥੇ ਵੀ ਜਾਂਦੇ ਨੇ ਉਸ ਕੈਂਡੀਡੇਟ ਦੀ ਫਤਿਹ ਹੁੰਦੀ ਹੈ ਤੇ ਉਹਨਾਂ ਦੇ ਵਾਸਤੇ ਠਾਠਾਂ ਮਾਰਦਾ ਇਕੱਠ ਆਪ ਮੁਹਾਰੇ ਘਰਾਂ ਚੋਂ ਨਿਕਲ ਕੇ ਪਹੁੰਚ ਜਾਂਦਾ। ਮੈਂ ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਤੇ ਜਿੱਥੇ ਆਪਣੇ ਵੱਲੋਂ, ਸਾਡੇ ਸਮੁੱਚੇ ਵਰਕਰ, ਅਹੁਦੇਦਾਰ ਸਾਹਿਬਾਨਾਂ ਵੱਲੋਂ ਉਹਨਾਂ ਨੂੰ ਲੁਧਿਆਣਾ ਆਉਣ ਤੇ ਜੀ ਆਇਆਂ ਵੀ ਕਹਿਣਾ ਤੇ ਵਿਸ਼ਵਾਸ ਦਿਵਾਉਣਾ ਕਿ ਆਤਮ ਨਗਰ ਚੋਂ ਵੱਡੀ ਲੀਡ ਨਾਲ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਜਿਤਾ ਕੇ ਭੇਜਣਾ।
ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਦੇਖੋ, ਲੋਕਤੰਤਰ ਹੈ, ਹਰੇਕ ਨੇ ਆਪਣੇ ਪ੍ਰਚਾਰ ਲਈ ਆਉਣਾ, ਪਰ ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਕੱਦ ਹੈ, ਜੋ ਉਹਨਾਂ ਨੇ ਰਾਜਨੀਤੀ ਦੇ ਮਾਇਨੇ ਬਦਲਨੇ ਨੇ, ਉਹਨਾਂ ਦੇ ਆਉਣ ਦਾ ਤੇ ਇੱਕ ਆਮ ਵਿਅਕਤੀ ਦੇ ਆਉਣ ਦਾ ਬਹੁਤ ਫਰਕ ਪੈਂਦਾ।
ਤੁਸੀਂ ਆਪ ਦੇਖ ਸਕਦੇ ਹੋ ਜੀ, ਅੱਜ ਲੁਧਿਆਣੇ ਦਾ ਜਿਹੜਾ ਜਿੰਨਾ ਪੱਪੀ ਜੀ ਦਾ ਪਰਿਵਾਰ ਆ, ਆਮ ਆਦਮੀ ਪਾਰਟੀ ਦਾ ਪਰਿਵਾਰ ਆ, ਇਹ ਪੱਬਾ ਭਾਰ ਹੈ, ਉਡੀਕ ਕਰ ਰਿਹਾ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਤੇ ਉਡੀਕ ਕਰ ਰਹੇ ਨੇ ਸਾਰੇ 1 ਤਰੀਕ ਦੀ ਕਿ 1 ਤਰੀਕ ਨੂੰ 1 ਨੰਬਰ ਬਟਨ ਝਾੜੂ ਵਾਲਾ ਦਬਾ ਕੇ ਇਹਨਾਂ ਨੇ ਆਪਣੇ ਭਰਾ ਨੂੰ, ਮਾਵਾਂ ਨੇ ਆਪਣੇ ਪੁੱਤ ਨੂੰ, ਭੈਣਾਂ ਨੇ ਆਪਣੇ ਵੀਰ ਨੂੰ, ਪੱਪੀ ਨੂੰ, ਇਹਨਾਂ ਨੇ ਸਾਰਿਆਂ ਨੇ ਉਹਨਾਂ ਨੂੰ ਐਮਪੀ ਬਣਾ ਕੇ ਸੰਸਦ 'ਚ ਭੇਜਣਾ ਤਾਂ ਕਿ ਉਹ ਇਹਨਾਂ ਦੀ ਉੱਥੇ ਜਾ ਕੇ ਆਵਾਜ਼ ਚੱਕਣ।
ਤੁਸੀਂ ਕਾਫੀ ਦੇਰ ਤੋਂ ਲੋਕਾਂ 'ਚ ਵਿਚਰ ਰਹੇ ਹੋ, ਕਿੱਦਾਂ ਦੇ ਲੋਕਾਂ ਦੇ ਕੋਲੋਂ ਮਿਲਦੇ ਤੁਹਾਨੂੰ?
ਦੇਖੋ ਜੀ, ਦੋ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ, ਇਕੱਲਾ ਵਿਚਰਨਾ, ਇੱਕ ਆਪਣੇ ਕੰਮ ਲੈ ਕੇ ਵਿਚਰਨਾ। ਅਸੀਂ ਆਪਣੇ ਦੋ ਸਾਲ ਦੇ ਕੰਮ ਲੈ ਕੇ ਵਿਚਰ ਰਹੇ ਹਾਂ ਔਰ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਦੂਜੇ ਸਾਡੇ ਆਪੋਜ਼ਿਟ ਬੰਦੇ ਖੜੇ ਨੇ, ਉਹ ਸਿਰਫ ਵਿਚਰਦੇ ਨੇ। ਅਸੀਂ ਆਪਣੇ ਕੰਮ ਲੈ ਕੇ ਲੋਕਾਂ 'ਚ ਜਾ ਰਹੇ ਹਾਂ ਤੇ ਲੋਕਾਂ ਨੂੰ ਵਿਸ਼ਵਾਸ ਹੈ ਕਿ ਜਿੱਦਾਂ 2022 ਚ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਸੀ, ਹੁਣ ਵੀ ਕੰਮ ਕਰੂਗੀ।
ਰਿਸਪੌਂਸ ਕਿੱਦਾਂ ਦਾ ਲੱਗ ਰਿਹਾ?
ਰਿਸਪੌਂਸ ਸਰ ਤੁਸੀਂ ਆਪ ਦੇਖ ਸਕਦੇ ਹੋ, ਅੱਜ ਠਾਠਾ ਮਾਰਦਾ ਇਕੱਠ ਗਵਾਹੀ ਭਰ ਰਿਹਾ।
ਜਿਵੇਂ ਲੋਕਾਂ ਨੂੰ ਅਸੀਂ ਪੁੱਛਿਆ, ਉਹਨਾਂ ਨੂੰ ਬਿਜਲੀ ਦਾ ਮੁੱਦਾ ਤੇ ਪੜ੍ਹਾਈ ਦਾ, ਉਹ ਕਹਿੰਦੇ ਪਹਿਲੇ ਨਹੀਂ ਕਦੀ ਹੋਇਆ ਸਰ ਇਹ ਹੋਣਾ।
ਮੈਂ ਤੁਹਾਡੀ ਗੱਲ 'ਚ ਸਰ ਇੱਕ ਦੋ ਚਾਰ ਗੱਲਾਂ ਐਡ ਆਨ ਵੀ ਕਰਨਾ ਚਾਹੁੰਦਾ। ਬਿਜਲੀ ਦਾ ਮੁੱਦਾ ਹੋ ਗਿਆ, ਪੜ੍ਹਾਈ ਦਾ ਹੋ ਗਿਆ, ਮੁਹੱਲਾ ਕਲੀਨਿਕ ਹੋ ਗਏ, 43,000 ਨੌਕਰੀਆਂ ਹੋ ਗਈਆਂ। ਇਸ ਕਰਕੇ ਸਰਕਾਰ ਜੰਗੀ ਪੱਧਰ ਤੇ ਕੰਮ ਕਰ ਰਹੀ। ਵਾਸੀਆਂ ਨੂੰ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਕਿ 1 ਤਰੀਕ ਨੂੰ 1 ਨੰਬਰ ਬਟਨ ਝਾੜੂ ਵਾਲਾ ਦਬਾ ਕੇ ਪੱਪੀ ਜੀ ਨੂੰ ਕਾਮਯਾਬ ਬਣਾਓ, ਤਾਂ ਕਿ ਜਿੱਦਾਂ 2022 'ਚ ਤੁਸੀਂ ਐਮਐਲਏ ਬਣਾਇਆ ਸੀਗਾ, ਉਹ ਵਿਧਾਨ ਸਭਾ 'ਚ ਤੁਹਾਡੀ ਆਵਾਜ਼ ਚੱਕਦੇ ਸੀਗੇ। ਹੁਣ ਜਦ ਤੁਸੀਂ 1 ਤਰੀਕ ਨੂੰ 1 ਨੰਬਰ ਬਟਨ ਝਾੜੂ ਵਾਲਾ ਦਬਤਾ, ਉਹ ਤੁਹਾਡੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਵੀ ਜਾਣਗੇ ਤੇ ਲੁਧਿਆਣੇ ਦੇ ਮੁੱਦੇ ਚੱਕਣਗੇ ਤੇ ਹੱਲ ਕਰਾਉਣਗੇ।
ਜਿਵੇਂ ਪਿਛਲੇ ਦਿਨਾਂ 'ਚ ਮਜੀਠੀਆ ਜੀ ਆਏ ਆ, ਅਮਿਤ ਸ਼ਾਹ ਜੀ ਆਏ ਆ, ਇਹਨਾਂ ਨਾਲ ਕੋਈ ਫਰਕ ਪਏਗਾ?
ਸਰ, ਇਹ ਜਿੰਨਾ ਸਾਡਾ ਪਰਿਵਾਰ ਖੜਾ ਨਾ, ਲੁਧਿਆਣੇ ਦੇ ਜਿੰਨੇ ਲੋਕੀ ਨੇ, ਚੰਗੀ ਤਰ੍ਹਾਂ ਜਾਣਦੇ ਨੇ, ਮੈਨੂੰ ਦੱਸਣ ਦੀ ਲੋੜ ਨਹੀਂ। ਇਹਨਾਂ ਲੋਕਾਂ ਦੇ ਤਾਂ ਦਦਕਾਰੇ ਹੋਏ ਨੇ ਉਹ। ਹੁਣ ਚਾਹੇ ਇੱਕ ਵਾਰ ਛੱਡੋ, 10 ਵਾਰ ਆ ਜਾਣ, ਲੋਕੀ ਮਨ ਬਣਾਈ ਬੈਠੇ ਆ, ਮਾਨ ਸਾਹਿਬ ਦੀ ਸੋਚ ਤੇ ਲੋਕੀ ਪਹਿਰਾ ਦੇਣਗੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵਿਜੇ ਮੌਰੀਆ ਜੀ।
ਕੀ ਕਹਿਣਾ ਚਾਹੁੰਦੇ, 2.5 ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ, ਕਿੱਦਾਂ ਦੇਖਦੇ ਹੋ, ਕਿੱਦਾਂ ਦੇ ਕੰਮ ਵਧੀਆ ਲੱਗੇ?
ਸਰ, ਹੋ ਸਕਦਾ ਮੈਂ ਆਮ ਆਦਮੀ ਪਾਰਟੀ ਦੀ ਬਹੁਤ ਜ਼ਿਆਦਾ ਵਡਿਆਈ ਕਰਦਾ। ਤੁਸੀਂ ਆਮ ਜਨਰਲ ਪਬਲਿਕ ਤੋਂ ਪੁੱਛੋ, ਆਮ ਆਦਮੀ ਤੋਂ ਪੁੱਛ ਲਓ, ਉਹ ਤੁਹਾਨੂੰ ਦੱਸੂਗਾ ਕਿ ਮੁਹੱਲਾ ਕਲੀਨਿਕ ਖੁੱਲ ਗਏ ਹੈ, ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਔਰ ਦੇਸ਼ ਦਾ ਜਿਹੜੇ ਦਿੱਲੀ ਵਰਗੀ ਜਿਹੜੀ ਸੁਵਿਧਾਵਾਂ ਹੈਗੀਆਂ, ਉਹ ਪੰਜਾਬ 'ਚ ਮਿਲਣ ਲੱਗ ਗਈਆਂ। ਹੋਰ ਲੋਕਤੰਤਰ ਨੂੰ ਬਚਾਉਣ ਦੀ ਇਹ ਜਿਹੜੀ ਲੜਾਈ ਹੈ ਨਾ, ਇਲੈਕਸ਼ਨ, ਜਨਰਲ ਇਲੈਕਸ਼ਨ 2024, ਇਹਦੇ ਵਿੱਚ ਲੋਕਤੰਤਰ ਨੂੰ ਆਪਾਂ ਬਚਾਉਣਾ ਪਵੇਗਾ ਔਰ ਇੱਕ ਇੱਕ ਵੋਟ ਸਾਨੂੰ ਝਾੜੂ ਦੇ ਨਿਸ਼ਾਨ ਦੇ ਉੱਤੇ ਬਟਨ ਦਬਣਾ ਪਵੇਗਾ। ਅਗਰ ਅਸੀਂ ਇਦਾਂ ਕਰਾਂਗੇ ਤਾਂ ਸਾਡਾ ਸੰਵਿਧਾਨ, ਸਾਡਾ ਲੋਕਤੰਤਰ, ਸਾਡੀ ਡੈਮੋਕ੍ਰੇਸੀ ਬਚ ਜੂਗੀ। ਅਦਰਵਾਈਜ਼ ਇਹ ਦੋ ਜੋੜੀਆਂ ਜਿਹੜੀ ਨਾ, ਨਰਿੰਦਰ ਮੋਦੀ ਤੇ ਅਮਿਤ ਸ਼ਾਹ, ਇਹ ਦੇਸ਼ ਨੂੰ ਖਾ ਜਾਣਗੇ। ਔਰ ਜਿਹੜੇ ਵੱਡੇ ਵਪਾਰੀ ਹੈਗੇ ਆ, ਵਪਾਰੀ ਤਾਂ ਬਹੁਤ ਲੱਖਾਂ ਕਰੋੜਾਂ 'ਚ ਹੈਗੇ, ਲੇਕਿਨ ਵੱਡੇ ਜਿਹੜੇ ਇੰਡੀਆ ਦੇ 10 ਕੁ ਬੰਦੇ ਹੈਗੇ ਆ, ਉਹਨਾਂ ਨੂੰ ਸਾਰਾ ਵਪਾਰ ਚਲੇ ਜਾਣਾ, ਆਮ ਬੰਦਾ ਭੁੱਖਾ ਮਰਨ ਲੱਗ ਜਾਊਗਾ। ਮਹਿੰਗਾਈ ਦਾ ਤੁਸੀਂ ਹਾਲ ਦੇਖ ਲਓ ਕੀ ਹੋ ਗਿਆ। ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈਗੀ ਹੈ ਨਾ ਕਿ ਅਸੀਂ ਇੰਡੀਆ ਨੂੰ ਨੰਬਰ 1 ਬਣਾਉਣਾ।
ਔਰ ਨਰਿੰਦਰ ਮੋਦੀ ਦੀ ਸੋਚ ਹੈਗੀ ਹੈ ਕਿ ਸਾਰਾ ਪੈਸਾ ਚੱਕ ਕੇ ਦੇਸ਼ ਦਾ ਉਹ ਆਪਣੇ ਮਿੱਤਰਾਂ ਨੂੰ ਵੰਡ ਦੇਣਾ। ਏਅਰਪੋਰਟ ਉਹਨਾਂ ਨੇ ਪ੍ਰਾਈਵੇਟ ਕਰਤੇ, ਬਹੁਤ ਸਾਰੇ ਰੇਲਵੇ ਸਟੇਸ਼ਨ ਪ੍ਰਾਈਵੇਟ ਕਰ ਦਿੱਤੇ। ਇਹ ਆਪਾਂ ਨੂੰ ਹੁਣ ਚੰਗਾ ਲੱਗਦਾ ਪਿਆ ਕਿ ਇਹ ਪ੍ਰਾਈਵੇਟ ਹੋ ਕੇ ਵਧੀਆ ਹੋ ਜਾਣਗੇ, ਲੇਕਿਨ ਜਦੋਂ ਰੇਲ ਦੇ ਕਿਰਾਏ ਵਧਣਗੇ, ਆਮ ਬੰਦਾ ਟ੍ਰੇਨ ਚੜ੍ਹ ਨਹੀਂ ਪਾਊਗਾ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਅਮਿਤ ਸ਼ਾਹ ਨੇ ਕੀ ਕਰਤਾ, ਫਿਰ ਤੁਹਾਨੂੰ ਪਤਾ ਚੱਲੂਗਾ ਕਿ ਨਰਿੰਦਰ ਮੋਦੀ ਨੇ ਕੀ ਕਰਤਾ। ਦੇਸ਼ ਨੂੰ ਵੇਚ ਕੇ ਉਹਨਾਂ ਨੇ ਖਾ ਜਾਣਾ, ਆਪਣੇ ਮਿੱਤਰਾਂ ਨੂੰ ਰਜਾ ਦੇਣਾ। ਇਸ ਕਰਕੇ ਸਾਨੂੰ ਅਰਵਿੰਦ ਕੇਜਰੀਵਾਲ ਵਰਗੇ ਬੰਦੇ ਅੱਗੇ ਲਿਆਣੇ ਪੈਣਗੇ, ਅਰਵਿੰਦ ਕੇਜਰੀਵਾਲ ਵਰਗੇ ਬੰਦੇ ਸਾਨੂੰ ਪ੍ਰਧਾਨ ਮੰਤਰੀ ਬਣਾਉਣੇ ਪੈਣਗੇ, ਤਾਂ ਸਾਡਾ ਦੇਸ਼ ਬਚਣਾ। ਔਰ ਸੰਵਿਧਾਨ ਨੂੰ ਅਗਰ ਅਸੀਂ ਬਚਾ ਲਿਆ ਤਾਂ ਸੰਵਿਧਾਨ ਨੇ ਸਾਨੂੰ ਬਚਾ ਲੈਣਾ, ਅਗਰ ਅਸੀਂ ਸੰਵਿਧਾਨ ਹੀ ਨਾ ਬਚਾ ਪਾਏ ਤਾਂ ਸਾਨੂੰ ਕਿਸੇ ਨੇ ਨਹੀਂ ਬਚਾਣਾ। ਸੋ ਅਮਿਤ ਸ਼ਾਹ ਦਾ ਕੀ ਹਾਲ ਸੀ ਤੁਹਾਨੂੰ ਪਤਾ ਹੀ ਹੈ, ਉਹਨਾਂ ਦਾ ਹਿਸਟਰੀ ਸਾਨੂੰ ਦੱਸਣ ਦੀ ਕੋਈ ਲੋੜ ਨਹੀਂ। ਨਰਿੰਦਰ ਮੋਦੀ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਕਿਹਾ 2 ਕਰੋੜ ਨੌਕਰੀਆਂ ਹਰ ਸਾਲ ਦੇਵਾਂਗੇ। ਭਾਜੀ 10 ਸਾਲ ਹੋ ਗਏ, 10 ਦੂਣਾ 20, 20 ਕਰੋੜ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਇਹਨਾਂ ਨੂੰ 5-5 ਕਿਲੋ ਰਾਸ਼ਨ ਵੰਡਣ ਦੀ ਲੋੜ ਨਹੀਂ ਪੈਣੀ ਸੀਗੀ। ਜਿਹਦੇ ਕੋਲ ਸਰਕਾਰੀ ਨੌਕਰੀ ਹੋਵੇ ਨਾ, ਉਹ 5 ਕਿਲੋ ਰਾਸ਼ਨ ਲੈਣ ਨਹੀਂ ਜਾਊਗਾ। ਦੇਸ਼ ਦਾ ਔਰ ਲੋਕਤੰਤਰ, ਦੇਸ਼ ਦੇ ਵਿੱਚ ਆਮ ਬੰਦੇ ਦੀ ਕੀ ਸਥਿਤੀ ਹੈ ਉਹ ਚੰਗੀ ਹੋਣੀ ਚਾਹੀਦੀ ਹੈ, ਤਾਂ ਹੀ ਦੇਸ਼ ਵਧੀਆ ਬਣੂਗਾ ਜੀ।
ਬਿਲਕੁਲ, ਆਮ ਆਦਮੀ ਪਾਰਟੀ ਦੇ ਕੰਮਾਂ ਦੀ ਜੇ ਗੱਲ ਕਰੀਏ ਤਾਂ ਮੈਨੂੰ ਲੱਗਦਾ ਇਤਿਹਾਸ ਕਾਇਮ ਹੋਇਆ ਹੈ। ਜੋ ਆਮ ਆਦਮੀ ਪਾਰਟੀ ਦੇ ਕੰਮ ਡੇ 1 ਤੋਂ ਸ਼ੁਰੂ ਹੋਏ ਨੇ, ਸਾਡੇ ਬਹੁਤ ਹੀ ਕਰਮਸ਼ੀਲ ਮੁੱਖ ਮੰਤਰੀ ਸਾਹਿਬ ਨੇ ਜੋ ਅੱਜ ਇੱਕ ਇੱਕ ਦਿਨ ਦੇ ਵਿੱਚ ਪੰਜ ਪੰਜ ਜ਼ਿਲ੍ਹਿਆਂ 'ਚ ਜਾ ਜਾ ਕੇ ਉਦਘਾਟਨ ਕੀਤੇ ਨੇ, ਉਹਨਾਂ ਦਾ ਗਵਾਹ ਇਹ ਠਾਠਾ ਮਾਰਦਾ ਇਕੱਠ ਹੈ। ਅੱਜ ਹਰ ਕੋਈ ਆਮ ਆਦਮੀ ਪਾਰਟੀ ਦੇ ਸਮਰਥਨ ਦੇ ਵਿੱਚ ਖੜਾ ਹੈ। ਜੋ ਇੱਕ ਬਿਜਲੀ ਬਿੱਲ 600 ਯੂਨਿਟ ਜਿਹੜੀ ਮਾਫ ਹੋਈ ਹੈ, ਉਹ ਇੱਕ ਆਮ ਘਰ ਨੂੰ ਕਿਸ ਤਰ੍ਹਾਂ 25 ਤੋਂ 30 ਹਜ਼ਾਰ ਰੁਪਇਆ ਸਾਲਾਨਾ ਬਚਤ ਦੇ ਰਿਹਾ ਹੈ, ਉਹ ਅਸੀਂ ਜਾਣਦੇ ਹਾਂ। ਸੋ ਅੱਜ ਹਰ ਘਰ ਦਾ ਵਿਅਕਤੀ, ਚਾਹੇ ਉਹ ਲੇਡੀਜ਼ ਨੇ, ਜੈਂਟਸ ਨੇ, ਬਜ਼ੁਰਗ ਨੇ, ਉਹ ਸਾਰੇ ਸਮਝ ਰਹੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਅਜਿਹੀ ਸਰਕਾਰ ਜਾਂ ਪਿਛਲੇ ਬੀਤੇ ਸਮੇਂ 'ਚ ਕੋਈ ਵੀ ਅਜਿਹੀ ਸਰਕਾਰ ਨਹੀਂ ਆਈ ਜਿਨੇ 2 ਸਾਲਾਂ 'ਚ ਇੰਨੇ ਕੰਮ ਕਰਤੇ ਹੋਣ, ਸ਼ਾਇਦ ਜਿਹੜੀਆਂ ਸਰਕਾਰਾਂ 20 ਸਾਲਾਂ ਵਿੱਚ ਕਦੇ ਵੀ ਸੋਚ ਨਾ ਸਕਦੀਆਂ ਹੋਣ। ਸੋ ਆਮ ਆਦਮੀ ਪਾਰਟੀ ਦੇ ਨਾਲ ਖੜੇ ਹਾਂ, ਹਰ ਵੇਲੇ ਚੰਗੇ ਕੰਮਾਂ ਨੂੰ ਵੋਟ ਪਾਵਾਂਗੇ, ਇਮਾਨਦਾਰੀ ਨੂੰ ਵੋਟ ਪਾਵਾਂਗੇ। ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ 1 ਜੂਨ ਨੂੰ 1 ਨੰਬਰ ਵਾਲਾ ਬਟਨ ਦਬਾ ਕੇ 1 ਨੰਬਰ ਤੇ ਹੀ ਲੈ ਕੇ ਆਵਾਂਗੇ।
ਇਹਨਾਂ ਦਾ ਕਾਰਜਕਾਲ ਦੇਖੋ 2 ਸਾਲ ਹੋ ਗਏ, ਹਰ ਬੰਦਾ ਖੁਸ਼ ਹੈ। ਜਿਹੜੀਆਂ ਇਹਨਾਂ ਨੇ ਵਾਅਦੇ ਕਰਕੇ ਆਏ ਸੀਗੇ, ਕੱਚਿਆਂ ਨੂੰ ਪੱਕੇ ਕੀਤਾ, ਨੌਕਰੀਆਂ ਦਿੱਤੀਆਂ ਨੇ। ਬਾਕੀ ਜਿਹੜਾ ਬਿਜਲੀ ਦਾ ਬਿੱਲ ਮਾਫ ਹੋਇਆ, ਉਹਦੇ ਵਿੱਚ ਕੋਈ ਇਹ ਨਹੀਂ ਕਿ ਕਿਸ ਵਰਗ ਨੂੰ ਹੋਣੀ ਆ, ਸਾਰਿਆਂ ਨੂੰ ਇਕੁਅਲੀ 600 600 ਯੂਨਿਟ ਤੱਕ ਹੁੰਦਾ ਤਾਂ ਉਹ ਮਾਫ ਹੁੰਦਾ। ਹੋਰ ਵੀ ਤੁਸੀਂ ਦੇਖੋ ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਜੋ ਕਹਿ ਕੇ ਆਏ ਨੇ ਤਾਂ ਉਹ ਸਾਰਾ ਕੁਝ ਕੀਤਾ ਉਹਨਾਂ ਨੇ। ਸਕੂਲਸ ਐਮੀਨੈਂਸ, ਜਿਹੜੇ ਸਰਕਾਰੀ ਸਕੂਲ ਨੇ, ਮੁਹੱਲਾ ਕਲੀਨਿਕ ਸਾਰੇ ਬਣੇ ਨੇ। ਮੇਰੇ ਵਾਰਡ ਦੇ ਵਿੱਚ ਹੀ ਦੋ ਮੁਹੱਲਾ ਕਲੀਨਿਕ ਬਣੇ ਨੇ, ਲੋਕ ਬਹੁਤ ਖੁਸ਼ ਨੇ। ਡਾਕਟਰਸ ਹੁੰਦੇ ਨੇ, ਛੋਟੀ ਛੋਟੀ ਚੀਜ਼ਾਂ ਵਾਸਤੇ ਉਹਨਾਂ ਨੂੰ ਪਹਿਲਾਂ ਡੀਐਮਸੀ ਜਾਂ ਸਿਵਲ ਹਸਪੀਟਲ ਭੱਜਣਾ ਪੈਂਦਾ ਸੀਗਾ। ਉੱਥੇ ਜੱਚਾ ਬੱਚਾ ਦੀ ਜਾਂਚ ਹੁੰਦੀ ਹੈ, ਹੋਰ ਤਰ੍ਹਾਂ ਦੀਆਂ ਲੇਡੀਜ਼ ਦੀਆਂ ਸਾਰੀਆਂ ਬਿਮਾਰੀਆਂ ਜੋ ਵੀ ਹੁੰਦੀਆਂ ਨੇ, ਡਾਕਟਰਸ ਅਵੇਲੇਬਲ ਹੁੰਦੇ ਨੇ, ਦਵਾਈਆਂ, ਟੈਸਟ ਸਾਰੇ ਫ੍ਰੀ ਹੁੰਦੇ ਨੇ। ਹਾਂਜੀ, 13-0 ਜੋ ਭਗਵੰਤ ਮਾਨ ਜੀ ਕਹਿ ਰਹੇ ਨੇ ਅੱਜ ਸਾਡੇ ਸਾਡੇ ਕਨਵੀਨਰ ਕੇਜਰੀਵਾਲ ਜੀ ਆ ਰਹੇ ਨੇ, ਤਾਂ ਅਸੀਂ ਉਹਨਾਂ ਦਾ welcome ਕਰਦੇ ਹਾਂ ਲੁਧਿਆਣੇ ਵਿੱਚ।
ਹਾਂਜੀ, ਕੀ ਨਾਮ ਹੈ?
निधि गुप्ता।
ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਸਰਕਾਰ ਨੂੰ 2.5 ਸਾਲ ਹੋ ਗਏ, ਕਿੱਦਾਂ ਦੇਖਦੇ ਉਹਨਾਂ ਦੇ ਕੰਮ?
पहले तो आपके सभी दर्शकों को मेरी तरफ से सत श्री अकाल, प्रणाम। कैसे देखना है वो पूरा Ludhiana शहर आप वीडियो के माध्यम से दिखाओ कि कैसे अरविंद केजरीवाल जी को, मान साहब की सरकार को जो है पूरा Ludhiana, पूरा पंजाब पसंद कर रहा है। और आप इतना बड़ा हजूम देख सकते हो जो आज अरविंद केजरीवाल की फिर से वो एक झलक पाने के लिए जो जेल से बाहर आए हैं, देखने के लिए कितना आतुर है।
कौन से काम है जो अच्छे लगे आपको?
जी, सोशल मीडिया का जमाना है, कुछ बताने करने की जरूरत ही नहीं है। पब्लिक जो है पूरे आम आदमी पार्टी के शासनकाल जो 2 साल 2 महीने के काम को पिछले 70-75 सालों की सरकारों से तुलना कर रही है और बड़ी ही जनता अवेयर है कि आम आदमी पार्टी ने, मान साहब की सरकार ने, अरविंद केजरीवाल जी ने तो जो 2 साल में पंजाब में काम करके दिखाए वो पिछले किसी सरकार ने किए। चाहे वो आप गारंटी बिजली की बिल से ले लो, चाहे वो स्वास्थ्य से ले लो, मोहल्ला क्लिनिक खोल के, चाहे वो शिक्षा के स्तर को ऊंचा बढ़ाकर ले लो, जो उन्होंने सरकारी स्कूलों में स्कूल ऑफ एमिनेंस जो खोले हैं। पिछले 75 साल की सरकारों का किसी का ध्यान आज तक सरकारी स्कूल पे नहीं गया।
इस बार लगता है वो, आज लोकसभा जो चुनाव है?
जी बिल्कुल, पब्लिक का तो जो एक्साइटमेंट है वो कह रहे हैं एक तरीके ही नहीं आ रही, तो हमें एक नंबर बटाने के लिए, दबाने के लिए बिल्कुल तैयार बैठे हैं।
ਨਵਦੀਪ ਜੀ।
ਕੀ ਕਹਿਣਾ ਚਾਹੁੰਦੇ ਹੋ, 2-2.5 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਕਿੱਦਾਂ ਲੱਗਿਆ ਇਹਨਾਂ ਦਾ ਕਾਰਜ, ਕਿਹੜੇ ਕਿਹੜੇ ਕੰਮ ਵਧੀਆ ਲੱਗੇ?
ਤੁਸੀਂ 2.5 ਸਾਲ ਦੀ ਸਰਕਾਰ ਦੇਖੋ, ਕਿੰਨੇ ਹੀ ਜ਼ਿਆਦਾ ਕੰਮ ਹੋਏ ਨੇ। ਸਿਹਤ, ਸਿੱਖਿਆ ਤੇ ਰੋਜ਼ਗਾਰ ਨੂੰ ਲੈ ਕੇ ਹੀ ਸਰਕਾਰ ਨੇ ਕੰਮ ਕੀਤੇ ਨੇ। ਜਿਹੜੀਆਂ ਪਹਿਲਾਂ ਗਰੰਟੀਆਂ ਦਿੱਤੀਆਂ ਸੀ, ਉਹਦੇ ਚੋਂ 80 ਤੋਂ 90% ਗਰੰਟੀਆਂ ਸਰਕਾਰ ਦੀਆਂ ਸਾਰੀਆਂ ਪੂਰੀਆਂ ਹੋ ਚੁੱਕੀਆਂ ਨੇ। ਅਤੇ ਤੁਸੀਂ ਪਿਛਲੀਆਂ ਸਰਕਾਰਾਂ ਦੇਖੋ, ਲੋਕਾਂ ਨੇ ਥਰਮਲ ਪਲਾਂਟ ਵੇਚੇ ਸੀ ਪਿਛਲੀਆਂ ਸਰਕਾਰਾਂ ਨੇ, ਇਹ ਸਰਕਾਰ ਨੇ ਥਰਮਲ ਪਲਾਂਟਾਂ ਨੂੰ ਖਰੀਦਿਆ। ਅਤੇ ਨਾਲ ਹੀ ਨਾਲ ਅਸੀਂ ਸੀਐਮ ਸਾਹਿਬ ਦੀ 2 ਦਿਨ ਪਹਿਲਾਂ ਦੀ ਬਾਈਟ ਸੁਣ ਰਹੇ ਸੀ ਕਿ ਆਪਾਂ ਪੰਜਾਬ ਸਰਕਾਰ ਬਿਜਲੀ ਵੇਚ ਵੀ ਰਹੀ ਆ ਅਤੇ ਉੱਥੋਂ ਰੈਵਨਿਊ ਵੀ ਇਕੱਠਾ ਕਰ ਰਹੀ ਆ। ਅਸੀਂ ਦੂਜੀਆਂ ਪਾਰਟੀਆਂ ਜਿਹੜੀਆਂ ਇਹਨਾਂ ਨੂੰ ਨਿੰਦ ਰਹੀਆਂ ਨੇ ਜਾਂ ਕੋਈ ਭੰਡ ਰਹੀਆਂ ਨੇ, ਉਹ ਬੇਬੁਨਿਆਦ ਨੇ। ਆਮ ਆਦਮੀ ਪਾਰਟੀ ਦੇ ਨਾਲ ਵੋਟਰ ਖੜਾ, ਜਿਹੜੇ ਗਰੰਟੀਆਂ ਰਹਿ ਗਈਆਂ ਮੈਨੂੰ ਲੱਗਦਾ ਕਿ ਉਹ ਵੀ ਸਰਕਾਰ ਪੂਰੀਆਂ ਕਰੂਗੀ। ਐਮਪੀ ਬਣਨਗੇ, ਮੇਅਰ ਬਣਨਗੇ, ਸਭ ਕੁਝ ਹੋਊਗਾ ਤੇ ਸਰਕਾਰ ਜਿਹੜੇ ਵੀ ਸਾਡੇ ਗਰੰਟੀਆਂ ਰਹਿੰਦੀਆਂ ਉਹ ਪੂਰੀਆਂ ਕਰਨਗੀਆਂ।
ਲੋਕ ਸਭਾ ਚੋਣਾਂ 'ਚ ਵੀ ਆਮ ਆਦਮੀ ਪਾਰਟੀ ਦੇ ਕਬਜ਼ਾ ਹੈ।
ਮਾਨ ਸਾਹਿਬ ਦਾ ਨਿਸ਼ਾਨਾ ਪੂਰਾ ਸਟੀਕ ਹੁੰਦਾ ਹੈ, 13-0 ਤੇ 13-0 ਹੀ ਹੋਊਗਾ। ਐਮਪੀ ਪੂਰੇ 100% ਆਮ ਆਦਮੀ ਪਾਰਟੀ ਦੀ ਸਰਕਾਰ ਦੀ ਬਣਨ।